ਮੰਮਾ, ਤੁਸੀਂ ਕਿਵੇਂ ਟੇਬਲ ਸਜਾਈ ਫਿਰਦੇ ਹੋ?
ਟੇਬਲ ਸਜਾ ਰੱਖਿਆ?
ਹਾਂ।
ਟੇਬਲ ਨਹੀਂ ਸਜਾਇਆ, ਆ ਤਾਂ ਤਾਂਬੇ ਦਾ ਜੱਗ ਹੈ।
ਹਾਂ।
ਆ ਗਾਂ ਦਾ ਦੇਸੀ ਘਿਓ ਹੈ।
ਹਾਂ।
ਆਹ ਅੱਧਾ ਗਲਾਸ ਪਾਣੀ ਹੈ।
ਹਾਂ।
ਆ ਚਮਚਾ ਹੈ।
ਹਾਂ, ਇਹਨਾਂ ਦਾ ਕੀ ਕਰੋਗੇ?
ਇਹਨਾਂ ਤੋਂ ਇੱਕ ਕਰੀਮ ਬਣਾਉਂਗੀ, ਬਹੁਤ ਹੀ ਫਾਇਦੇਮੰਦ।
ਤੇ ਉਹ ਕਰੀਮ ਦੇ ਫਾਇਦੇ ਵੀ ਦੱਸ ਦਿਓ।
ਉਹ ਕਰੀਮ ਦੇ ਫਾਇਦੇ ਇਹ ਹੈ, ਦਾਗ ਹੋਣ, ਧੱਬੇ ਹੋਣ, ਛਾਈਆਂ ਹੋਣ, ਐਕਸੀਡੈਂਟ ਦਾ ਦਾਗ ਹੋਵੇ, ਆਪਰੇਸ਼ਨ ਦੇ ਟਾਂਕਿਆਂ ਦੇ ਦਾਗ ਹੋਣ, ਸੱਟ ਦਾ ਦਾਗ ਹੋਵੇ, ਖਤਮ ਕਰ ਦਿੰਦੀ ਹੈ, ਜਮਾ ਚੱਕ ਦਿੰਦੀ ਹੈ।
ਮਤਲਬ ਜਿਵੇਂ ਪਹਿਲਾਂ ਪਹਿਲਾਂ ਸੀ, ਉਸ ਤੋਂ ਹੱਥ ਤੋਂ ਪਹਿਲਾਂ ਉਹ ਵੀ ਹੋ ਜਾਂਦੀ ਹੈ?
ਹਾਂ ਹਾਂ, ਜਿਵੇਂ ਸੱਟ ਸੁੱਟ ਦਾ ਜਿੰਨਾ ਮਰਜ਼ੀ ਨਿਸ਼ਾਨ ਹੋਵੇ।
ਹਾਂ।
ਤੇ ਆਪਾਂ ਬਣਾਉਣਾ ਦਿਖਾਉਣੇ ਆ ਜਾ।
ਠੀਕ।
ਇਹ ਤੇ ਕੈਮਰਾ ਮਾਰ ਦੇ। ਇਹ ਲਿਆਈ ਆਪਾਂ ਸ਼ੁੱਧ ਦੇਸੀ ਗਾਂ ਦਾ ਘਿਓ, ਤੁਸੀਂ ਆਪਦੀ ਮਰਜ਼ੀ ਅਨੁਸਾਰ ਲੈ ਸਕਦੇ ਹੋ। ਮੈਂ ਕਰੀਮ ਸਿਰਫ ਆਪਦੇ ਲਈ ਬਣਾ ਸਕਦੀ ਹਾਂ, ਜੇ ਕਿਸੇ ਭੈਣ ਭਰਾ ਨੇ ਆਰਡਰ ਦੇਣਾ ਤਾਂ ਉਹ ਆਪਾਂ ਨੂੰ ਆਰਡਰ ਹੈ ਜਿਹੜਾ ਕਨਫਰਮ ਕਰ ਸਕਦਾ ਹੈ। ਤੇ ਤੁਸੀਂ ਕੀ ਕਰਨਾ ਜੀ, ਇੱਕ ਤਾਂਬੇ ਦਾ ਬਰਤਨ ਲੈਣਾ, ਮੇਰੇ ਕੋਲ ਛੋਟਾ ਹੈ ਨਹੀਂ ਸੀ, ਮੈਂ ਤਾਂ ਵੱਡਾ ਲਿਆ ਹੈਗਾ। ਤੇ ਇਹਨੂੰ ਇਸ ਤਰ੍ਹਾਂ ਘੁਮਾਉਣਾ ਹੈ, ਘੱਟੋ ਘੱਟ ਇਹ ਜੀ ਤੁਸੀਂ ਸੌ ਵਾਰੀ ਇੱਕੋ ਸ਼ੇਪ ਦੇ ਵਿੱਚ ਇਹਨੂੰ ਘੁਮਾਉਣਾ ਹੈਗਾ। ਤੇ ਥੋੜਾ ਥੋੜਾ ਇਹਦੇ ਵਿੱਚ ਪਾਣੀ ਪਾ ਲੈਣਾ ਇਸ ਤਰ੍ਹਾਂ ਕਰਕੇ, ਤੇ ਇਹਨੂੰ ਪੂਰਾ ਇਸੇ ਤਰ੍ਹਾਂ ਹੀ ਘੁਮਾਈ ਜਾਣਾ। ਹਾਂਜੀ ਦੋਸਤੋ, ਦੇਖੋ ਘਿਓ ਆ ਜਿਹੜਾ ਕਰੀਮੀ ਫਾਰਮ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਕੀ ਕਰਾਂਗੇ ਨਾ, ਇਹ ਪਹਿਲਾ ਪਾਣੀ ਆਪਣਾ ਜਿਹੜਾ ਆਪਾਂ ਫਸਟ ਟਾਈਮ ਤੇ ਪਾਇਆ, ਇਹ ਪਾਣੀ ਆਪਾਂ ਸਾਰਾ ਕੱਢ ਦੇਣਾ ਹੈਗਾ। ਲਓ ਜੀ, ਪਾਣੀ ਆਪਾਂ ਸਾਰਾ ਕੱਢਤਾ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਦੁਬਾਰਾ ਪਾਣੀ ਪਾਵਾਂਗੇ। ਸੋ ਸੌ ਚੱਕਰ ਆ ਜਿਹੜੇ ਗਿਣਤੀ ਦੇ ਟੋਟਲ ਤੁਸੀਂ ਦੇਣੇ ਆ, ਤੇ ਤਿੰਨ ਤੋਂ ਚਾਰ ਵਾਰੀ ਜਿਹੜਾ ਤੁਸੀਂ ਇਹਦੇ ਵਿੱਚ ਪਾਣੀ ਮਿਕਸ ਕਰ ਕਰਕੇ ਇਹਨੂੰ ਇੱਕ ਹੀ ਸ਼ੇਪ ਤੇ ਘੁਮਾਈ ਜਾਣਾ, ਫਿਰ ਐਕਸਟਰਾ ਪਾਣੀ ਡੋਲ ਦਿਆ ਕਰਨਾ, ਫਿਰ ਘੁਮਾ ਲਿਆ, ਜਦੋਂ ਤੱਕ ਆਪਣੀ ਕਰੀਮ ਹੈ ਜਿਹੜੀ ਬਣ ਕੇ ਤਿਆਰ ਨਹੀਂ ਹੁੰਦੀ। ਤੇ ਹੁਣ ਆਪਾਂ ਨਾ ਜਿਹੜਾ ਐਕਸਟਰਾ ਪਾਣੀ ਹੈ ਜੀ ਉਹ ਆਪਾਂ ਕੱਢ ਦੇਣਾ, ਤੇ ਇਹਦੇ ਵਿੱਚ ਪਾਣੀ ਆਪਾਂ ਹੋਰ ਐਡ ਕਰ ਲੈਣਾ। ਤੁਸੀਂ ਦੇਖੋ, ਤੁਸੀਂ ਆਪਦਾ ਘਿਓ ਢਾਈ ਸੌ ਗ੍ਰਾਮ ਵੀ ਲੈ ਸਕਦੇ ਹੋ, ਅੱਧਾ ਕਿਲੋ ਵੀ ਲੈ ਸਕਦੇ ਹੋ ਜੀ। ਜਿਸ ਤਰ੍ਹਾਂ ਤੁਸੀਂ ਕਰੀਮ, ਜਿੰਨੀ ਮਾਤਰਾ 'ਚ ਤੁਹਾਨੂੰ ਕਰੀਮ ਚਾਹੀਦੀ ਹੈ, ਤੁਸੀਂ ਉਸ ਤਰ੍ਹਾਂ ਤਿਆਰ ਕਰ ਸਕਦੇ ਹੋ। ਤੇ ਆਹ ਭਾਂਡਾ ਤੁਹਾਡਾ ਪਿੱਤਲ ਦਾ ਜਾਂ ਬਰਤਨ ਆ ਜਿਹੜਾ ਤਾਂਬੇ ਦਾ ਹੋਣਾ ਚਾਹੀਦਾ। ਆਪਣੇ ਕੋਲ ਇਹ ਪਿੱਤਲ ਦਾ ਥਾਲ ਹੈ, ਕਲੀ ਕੀਤਾ ਹੋਇਆ, ਤੇ ਉੱਪਰਲਾ ਘੁਮਾਉਣ ਵਾਲਾ ਬਰਤਨ ਆ ਜਿਹੜਾ ਇਹ ਤਾਂਬੇ ਦਾ ਹੀ ਚਾਹੀਦਾ। ਤੇ ਘੱਟੋ ਘੱਟ ਸੌ ਡੇਢ ਸੌ ਸਰਕਲ ਆ ਜਿਹੜਾ ਇਹ ਆਊਗਾ ਹੀ, ਉਸ ਤੋਂ ਬਾਅਦ ਇਹਦੀ ਕਰੀਮ ਹੈ ਜਿਹੜੀ ਤਿਆਰ ਹੋਊਗੀ, ਉਦੋਂ ਪਹਿਲਾਂ ਕਰੀਮ ਤਿਆਰ ਨਹੀਂ ਹੁੰਦੀ।
ਤੇ ਆਪਾਂ ਨੂੰ ਤਕਰੀਬਨ ਘੁਮਾਉਂਦਿਆਂ ਨੂੰ ਸੌ ਗੇੜਾ ਜਿਹੜਾ ਪੂਰਾ ਹੋ ਗਿਆ। ਤੇ ਤੁਸੀਂ ਦੇਖੋ ਵੀ ਆਪਣੀ ਕਰੀਮ ਹੈ ਜਿਹੜੀ ਆ ਦੇਖੋ ਤਿਆਰ ਹੋ ਚੁੱਕੀ ਆ। ਤੇ ਆਪਾਂ ਇਹਦਾ ਪਾਣੀ ਆ ਜਿਹੜਾ ਹੁਣ ਕੱਢ ਦਾਂਗੇ। ਇਹ ਜਿਹੜੀ ਬਿਲਕੁਲ ਦੂਰ ਕਰ ਦੂਗੀ। ਤੁਹਾਨੂੰ ਨੇੜੇ ਦਿਖਾਉਣੇ ਆ। ਆ ਦੇਖੋ, ਬਿਲਕੁਲ ਬਹੁਤ ਹੀ ਸੋਹਣੀ ਕਰੀਮ ਹੈ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਆ ਦੇਖੋ। ਤੇ ਸਾਰੇ ਭੈਣ ਭਰਾ ਆਪਣੇ ਘਰਾਂ ਦੇ ਵਿੱਚ ਅੱਜ ਹੀ ਬਣਾ ਕੇ ਡੱਬੀ ਦੇ ਵਿੱਚ ਇਹਨੂੰ ਸਟੋਰ ਕਰਕੇ ਰੱਖੋ। ਤੇ ਆਪਾਂ ਵੀ ਇਹ ਜਿਹੜੀ ਹੁਣ ਸਟੋਰ ਕਰਨ ਲੱਗੇ ਆ ਇਹਨੂੰ ਬਣਾ ਕੇ, ਤੇ ਜਿਹੜਾ ਐਕਸਟਰਾ ਪਾਣੀ ਆ ਉਹ ਤੁਸੀਂ ਕੱਢ ਦੇਣਾ।